ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਲੱਗੇ ਆ ਜੀ ਆਪਾਂ ਵੀਡੀਓ ਅਪਲੋਡ ਕਰਨ ਦੁਬਾਰਾ ਤੋਂ ਫਿਟਿੰਗ ਦੀ, ਜਿਹੜੀ ਆਪਾਂ ਫਿਟਿੰਗ ਦੀ ਸਿਲਾਈ ਲਾਉਂਦੇ ਆ ਉਹ ਕਿੱਦਾਂ ਲਾਉਂਦੇ ਆ, ਠੀਕ ਆ। ਤੁਸੀਂ ਇਹ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਬਾਕੀ ਮੈਂ ਸਾਰੀਆਂ ਭੈਣਾਂ ਦਾ ਪਹਿਲਾਂ ਤਾਂ ਆਪਣੀਆਂ ਦਾ ਧੰਨਵਾਦ ਕਰਦੀ ਆ, ਕਿਉਂਕਿ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਆ। ਸੱਚੀ ਮੈਨੂੰ ਮਤਲਬ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ, ਹਨਾ। ਕਿਉਂਕਿ ਮੈਂ ਮਲੇਰਕੋਟਲੇ ਗਈ ਸੀਗੀ, ਉੱਥੇ ਮੈਨੂੰ ਮਤਲਬ ਮੇਰੀਆਂ ਭੈਣਾਂ ਇੰਨੀਆਂ ਜ਼ਿਆਦਾ ਮਿਲੀਆਂ ਜਿਹੜੀਆਂ ਮੈਨੂੰ YouTube 'ਤੇ ਦੇਖਦੀਆਂ, ਮੇਰੀ ਵੀਡੀਓਜ਼ ਦੇਖਦੀਆਂ, ਵੀਡੀਓਜ਼ ਦੇਖ ਕੇ ਕੰਮ ਕਰਦੀਆਂ ਤੇ ਸਿੱਖਦੀਆਂ, ਹਨਾ, ਤੇ ਆਪਣਾ ਕੰਮ ਅੱਗੇ ਚਲਾ ਰਹੀਆਂ ਨੇ ਵਧੀਆ, ਹਨਾ। ਤੇ ਸਾਰਿਆਂ ਨੂੰ ਮਿਲ ਕੇ ਮੈਨੂੰ ਬੜੀ ਖੁਸ਼ੀ ਹੋਈ ਆ। ਤੇ ਉਸ ਦਿਨ ਦੀ ਆਪਣੀ ਵੀਡੀਓ ਨਹੀਂ ਅਪਲੋਡ ਹੋਈ ਕੋਈ, ਤਾਂ ਕਰਕੇ ਮੈਂ ਵੀਡੀਓ 'ਚ ਸਾਰੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਜਿਹੜੀਆਂ ਜਿਹੜੀਆਂ ਮੈਨੂੰ ਉੱਥੇ ਮਿਲੀਆਂ ਨੇ, ਤੇ ਬਾਕੀ ਜਿਹੜੀਆਂ ਜਿਹੜੀਆਂ ਮੈਨੂੰ ਕਮੈਂਟ ਵੀ ਕਰਦੀਆਂ YouTube ਤੇ ਵੀ ਤੇ ਇੰਸਟਾ ਤੇ ਵੀ ਕਮੈਂਟ ਕਰਦੇ ਆ। ਤੇ ਮਤਲਬ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਆ ਨਾ, ਜਿੰਨੀ ਤੁਸੀਂ ਕਹਿ ਦਿਓ ਉਨੀ ਜ਼ਿਆਦਾ ਖੁਸ਼ੀ ਆ, ਕਿਉਂਕਿ ਇਹ ਪਿਆਰ ਲੈਣਾ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਕਿਸੇ ਤੋਂ ਕਿਸੇ ਦਾ ਦਿਲ ਜਿੱਤਣਾ, ਠੀਕ ਹੈ, ਕਿਸੇ ਦਾ ਦਿਲ ਜਿੱਤਣਾ ਹਰ ਇੱਕ ਦੀ ਗੱਲ ਨਹੀਂ ਹੁੰਦੀ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਿਉਂਕਿ ਮੈਨੂੰ ਇਹ ਚੀਜ਼ ਤੋਂ ਮਤਲਬ ਬਹੁਤ ਜ਼ਿਆਦਾ ਖੁਸ਼ੀ ਆ ਵੀ ਆਪਾਂ ਨੇ ਸਾਰੀਆਂ ਭੈਣਾਂ ਦਾ ਦਿਲ ਜਿੱਤ ਲਿਆ, ਤੇ ਸਾਰੇ ਮਤਲਬ ਜਿੰਨੇ ਵੀ ਮਤਲਬ ਪੰਜਾਬ 'ਚ ਨੇ, ਜਿੰਨੇ ਵੀ ਬਾਹਰ ਨੇ, ਸਾਰੇ ਜਿੰਨੇ ਵੀ ਮੇਰੀ ਵੀਡੀਓਜ਼ ਦੇਖ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਮੇਰੀ ਬੁਟੀਕ ਤੇ ਵੀ ਹੁਣ ਮੇਰੇ ਕੋਲ ਜਿਹੜੇ ਮੇਰੇ ਫੋਲੋਵਰ ਨੇ ਉਹ ਮੈਨੂੰ ਮਿਲਣ ਲੱਗ ਗਏ ਆ ਕੇ, ਤੇ ਉਹ ਕਹਿੰਦੇ ਵੀ ਅਸੀਂ ਸੋਚਿਆ ਵੀ ਅਸੀਂ ਜਾ ਕੇ ਆਉਂਦੇ ਹਾਂ, ਹਨਾ। ਤੇ ਇੱਕ ਮੇਰੇ ਆਂਟੀ ਅੱਜ ਖੰਨੇ ਤੋਂ ਆਏ ਸੀਗੇ, ਜਿਹੜਾ ਆਪਣੇ ਕੋਲ ਫਸਟ ਬੈਚ ਲਾ ਰਹੇ ਆ, ਹਨਾ। ਤੇ ਉਹ ਜਦੋਂ ਆਏ, ਮੈਂ ਕਹਿੰਦੀ ਆ ਵੀ ਨਹੀਂ, ਕੋਈ ਇੰਨਾ ਆਪਣਾ ਵੀ ਨਹੀਂ ਕਰਦਾ ਹੈਗਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਠੀਕ ਹੈ ਜੀ। ਕਿਉਂਕਿ ਇੰਨਾ ਮਾਣ ਇੱਜ਼ਤ ਕੋਈ ਆਪਣਾ ਸਕਾ ਵੀ ਨਹੀਂ ਦੇ ਸਕਦਾ ਜਿੰਨਾ ਉਹਨਾਂ ਨੇ, ਮਤਲਬ ਜਿਹੜੇ ਮੇਰੇ ਫੋਲੋਵਰ ਨੇ, ਤੁਸੀਂ ਸਾਰੇ ਜਿੰਨੇ ਮੈਨੂੰ ਤੁਸੀਂ ਇੱਜ਼ਤ ਦੇ ਰਹੇ ਆ, ਠੀਕ ਹੈ ਜੀ। ਬਾਕੀ ਦੂਜੀ ਗੱਲ ਇਹ ਆ, ਦੇਖੋ ਆਪਣੇ ਕੋਲ ਮਤਲਬ ਖੰਨੇ ਤੋਂ ਆਂਟੀ ਆਏ, ਹਨਾ, ਤੇ ਸਪੈਸ਼ਲੀ ਕਹਿੰਦੇ ਵੀ ਅਸੀਂ ਮਿਲਣ ਲਈ ਆਏ ਵੀ ਅਸੀਂ ਕਿਹਾ ਵੀ ਤੁਸੀਂ ਤਾਂ ਬਹੁਤ ਸਾਡੇ ਨੇੜੇ ਬੈਠੇ ਆ, ਹਨਾ, ਖੰਨੇ ਤੋਂ ਮਤਲਬ ਮੇਰੇ ਕੋਲ ਆਨਲਾਈਨ ਕਲਾਸ ਲਾ ਰਹੇ ਆ ਉਹ। ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਜਦੋਂ ਉਹ ਆਏ, ਪਹਿਲਾਂ ਤਾਂ ਉਹਨਾਂ ਨੂੰ ਫੇਸ ਟੂ ਫੇਸ ਦੇਖ ਕੇ, ਉਹਨਾਂ ਨੂੰ ਮੈਨੂੰ ਦੇਖ ਕੇ ਹੋਈ, ਮੈਨੂੰ ਉਹਨਾਂ ਨੂੰ ਦੇਖ ਕੇ ਹੋਈ, ਕਿਉਂਕਿ ਜਦੋਂ ਆਪਾਂ ਆਨਲਾਈਨ ਕਲਾਸ ਲਾਉਂਦੇ ਆ ਵੀ ਉਹ ਸਟੂਡੈਂਟ ਮੇਰੇ ਕੋਲ ਖੁਦ ਚੱਲ ਕੇ ਆਏ ਆ, ਮੇਰੇ ਨਾਲੋਂ ਇੰਨੀ ਏਜ 'ਚ ਜ਼ਿਆਦਾ ਵੱਡੇ, ਹਨਾ। ਤੇ ਮੈਂ ਕਹਿੰਦੀ ਆ ਵੀ ਇੰਨਾ ਪਿਆਰ ਨਾਲ, ਇੰਨਾ ਮਾਣ ਨਾਲ ਆਏ ਆ ਉਹ ਮੇਰੇ ਕੋਲ, ਹਨਾ। ਤੇ ਦੇਖੋ ਮੈਨੂੰ ਡੱਬਾ ਲੈ ਕੇ ਆਏ ਆ ਤੇ ਮੇਰੇ ਬੱਚਿਆਂ ਨੂੰ ਖਾਣ ਪੀਣ ਦਾ ਸਮਾਨ ਪੂਰਾ ਮਤਲਬ ਇੰਨਾ ਲਿਫਾਫਾ ਭਰ ਕੇ ਲੈ ਕੇ ਆਏ। ਮੈਂ ਕਿਹਾ ਵੀ ਆਂਟੀ ਤੁਸੀਂ ਇੱਦਾਂ ਇੰਨੀ ਖੇਚਲ ਕਿਉਂ ਕੀਤੀ ਆ, ਹਨਾ, ਪਰ ਲੇਕਿਨ ਨਹੀਂ ਵੀ ਕੋਈ ਇੰਨਾ ਨਹੀਂ ਕਰ ਸਕਦਾ ਜਿੰਨਾ ਉਹਨਾਂ ਨੇ ਮਤਲਬ ਮੇਰੇ ਲਈ ਕੀਤਾ, ਹਨਾ। ਮੇਰੀ ਬੁਟੀਕ ਤੇ ਪਹੁੰਚੇ ਆ। ਤੇ ਬਾਕੀ ਹੋਰ ਵੀ ਮੇਰੇ ਮਤਲਬ ਫੋਲੋਵਰ ਜਿੰਨੇ ਵੀ ਹੈਗੇ ਆ ਮੈਨੂੰ ਮਿਲਦੇ ਆ, ਸਾਰਿਆਂ ਦਾ ਮਤਲਬ ਚਿਹਰੇ ਤੇ ਇੰਨਾ ਮਤਲਬ ਰੌਣਕ, ਇੰਨੀ ਸਮਾਈਲ, ਮੈਂ ਇੱਕ ਚੀਜ਼ ਕਦੇ ਸੋਚੀ ਨਹੀਂ ਤੀ ਜ਼ਿੰਦਗੀ 'ਚ ਜਿਹੜੀ ਮਤਲਬ ਕਿ ਮੈਨੂੰ ਹੁਣ ਮਿਲ ਰਹੀ ਆ, ਠੀਕ ਆ। ਬਾਕੀ ਮੈਂ ਵਾਹਿਗੁਰੂ ਦਾ ਧੰਨਵਾਦ ਕਰਦੀ ਆ ਵੀ ਚਲੋ ਮੈਂ ਇਹ ਲਾਈਨ 'ਚ ਪਈ, ਹਨਾ, ਵੀਡੀਓਜ਼ ਮੈਂ ਪਾਉਣ ਲੱਗੀ, ਤੁਹਾਨੂੰ ਮੈਂ ਸ਼ੇਅਰ ਕਰਨ ਲੱਗੀ ਵੀ ਤਾਂ ਕਰਕੇ ਮੈਨੂੰ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਮਿਲਿਆ, ਹਨਾ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਕਾਲਾਂ ਕਰਕੇ ਮੈਨੂੰ ਕਹਿ ਰਹੀਆਂ ਵੀ ਅਸੀਂ ਕਾਫੀ ਦੂਰ ਆ, ਅਸੀਂ ਮਿਲਣਾ ਵੀ ਚਾਹੁੰਦੇ ਤੁਹਾਨੂੰ, ਪਰ ਮਿਲੀਏ ਕਿੱਦਾਂ, ਹਨਾ। ਤੇ ਦੇਖੋ, ਜਿਹਦੇ ਦਿਲ ਵਿੱਚ ਪਿਆਰ ਹੈ ਉਹ ਮਿਲਦਾ ਹੀ ਮਿਲਦਾ ਜ਼ਰੂਰ ਬੰਦਾ, ਠੀਕ ਆ। ਉਹ ਕਦੇ ਨਾ ਕਦੇ ਆਪਾਂ ਨੂੰ ਜਦੋਂ ਮਰਜ਼ੀ ਮੈਂ ਤੁਹਾਨੂੰ ਮਿਲ ਸਕਦੀ ਹਾਂ, ਤੁਸੀਂ ਮੈਨੂੰ ਮਿਲ ਸਕਦੇ ਆ, ਠੀਕ ਆ। ਤੇ ਕਾਫੀ ਭੈਣਾਂ ਤਾਂ ਮੇਰੀਆਂ ਮਤਲਬ ਮੈਨੂੰ ਇਹ ਵੀ ਕਹਿੰਦੀਆਂ ਕਮੈਂਟ ਕਰਕੇ ਵੀ ਤੁਸੀਂ ਰਾਤ ਸੁਪਨੇ ਵਿੱਚ ਆਏ, ਹਨਾ। ਮੈਂ ਸੱਚੀ ਕਹਿੰਦੀ ਆ ਵੀ ਇੰਨਾ ਜ਼ਿਆਦਾ ਪਿਆਰ ਨਹੀਂ ਕੋਈ ਕਰ ਸਕਦਾ, ਠੀਕ ਹੈ ਜੀ। ਕਿਉਂਕਿ ਨਾ ਮੈਂ ਦੇਖੋ ਕੋਈ ਵੀ ਵੀਡੀਓ ਅਪਲੋਡ ਕਰਦੀ ਹਾਂ ਇੰਸਟਾ ਤੇ, ਕੋਈ ਵੀ ਵੀਡੀਓ ਅਪਲੋਡ ਕਰਦੀ ਹਾਂ, ਪਰ ਸਾਰਿਆਂ ਦੇ ਕਮੈਂਟ ਇੰਨੇ ਵਧੀਆ ਹੁੰਦੇ ਆ, ਇੰਨਾ ਜ਼ਿਆਦਾ ਪਿਆਰ ਦੇ ਰਹੇ ਆ ਤੁਸੀਂ ਮੇਰੀ ਵੀਡੀਓਜ਼ ਨੂੰ, ਹਰ ਇੱਕ ਵੀਡੀਓ ਨੂੰ, ਠੀਕ ਆ। ਕੋਈ ਵੀ ਵੀਡੀਓਜ਼ ਇੱਦਾਂ ਦੀ ਨਹੀਂ ਹੈਗੀ ਵੀ ਜਿਹੜੀ ਨੂੰ ਤੁਸੀਂ ਪਿਆਰ ਨਾ ਦਿੱਤਾ ਹੋਵੇ। ਪਰ ਲੇਕਿਨ ਮੇਰੇ ਲਈ ਨਾ ਮਤਲਬ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ। ਪਰ ਇੱਕ ਗੱਲ ਹੋਰ ਹੈ ਜੀ, ਜੇ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ ਨਾ, ਮੈਂ ਵੀ ਤੁਹਾਨੂੰ ਮਤਲਬ ਜਿਵੇਂ ਤੁਸੀਂ ਕਹਿ ਰਹੇ ਆ, ਵਿੱਚ ਸਟੂਡੈਂਟ ਮੇਰੇ ਇੱਦਾਂ ਦੇ ਵੀ ਆ, ਕਹਿੰਦੇ ਵੀ ਅਸੀਂ ਤੁਹਾਡੇ ਵਾਂਗੂ ਬਣਨਾ ਚਾਹੁੰਦੇ ਆ, ਹਨਾ। ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬਣੋਗੇ ਜ਼ਰੂਰ, ਠੀਕ ਹੈ। ਪਰ ਮੈਨੂੰ ਵੀ ਇਹ ਚੀਜ਼ ਦਾ ਪਤਾ ਨਹੀਂ ਸੀਗਾ ਵੀ ਮੈਂ ਇੱਥੇ ਤੱਕ ਪਹੁੰਚ ਜੂੰਗੀ। ਚਲੋ ਪਤਾ ਨਹੀਂ ਵਾਹਿਗੁਰੂ ਨੇ ਕਿੱਧਰ ਤੇ ਕਿੱਧਰ ਨੂੰ ਸਾਨੂੰ ਰਸਤਾ ਮਤਲਬ ਇਹ ਕੱਢਿਆ। ਮੈਂ ਹੁਣ ਤੱਕ ਵੀਡੀਓ ਕਦੇ ਅਪਲੋਡ ਨਹੀਂ ਤੀ ਕੀਤੀ, ਪਰ ਇੱਕ ਵੀਡੀਓ ਅਪਲੋਡ ਕੀਤੀ, ਉਹਦੇ ਨਾਲ ਹੀ ਮੈਨੂੰ ਮਤਲਬ ਇੰਨਾ ਜ਼ਿਆਦਾ ਪਿਆਰ ਮਿਲਣ ਲੱਗ ਗਿਆ। ਉਸ ਤੋਂ ਬਾਅਦ ਮੈਂ ਵੀਡੀਓ ਪਾਈ ਜਾਂਦੀ, ਪਾਈ ਜਾਂਦੀ ਹਾਂ ਤੇ ਆਪਣਾ ਆਨਲਾਈਨ ਕੰਮ ਵੀ ਮਤਲਬ ਚੱਲ ਰਿਹਾ, ਵਧੀਆ ਚੱਲ ਰਿਹਾ, ਹਨਾ। ਤੇ ਇਹ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ ਤੇ ਸਾਰਿਆਂ ਦਾ ਧੰਨਵਾਦ ਕਰਨਾ ਸੀਗਾ। ਬਾਕੀ ਰਹੀ ਗੱਲ ਹੋਰ ਅੱਗੇ ਅੱਗੇ ਸਿਖਾਉਣ ਦੀ, ਠੀਕ ਆ, ਕਿਉਂਕਿ ਵੀਡੀਓ ਨਾ ਹੁਣ ਥੋੜ੍ਹੀ ਲੇਟ ਹੋਣ ਲੱਗ ਗਈ, ਇੱਕ ਦੋ ਦਿਨ ਮਿਸ ਹੋ ਜਾਂਦੇ ਆ ਵਿੱਚੋਂ। ਪਰ ਮੈਂ ਦਿਲੋਂ ਚਾਹੁੰਦੀ ਨਹੀਂ, ਸੱਚੀ ਕਹਿੰਦੀ ਆ ਵੀ ਜਦੋਂ ਤੱਕ ਮੈਂ ਵੀਡੀਓ ਅਪਲੋਡ ਨਹੀਂ ਨਾ ਕਰਦੀ ਹੈਗੀ YouTube ਤੇ, ਉਦੋਂ ਤੱਕ ਮੈਨੂੰ ਨਾ ਮਤਲਬ ਘਬਰਾਹਟ ਜਿਹੀ ਲੱਗੀ ਰਹਿੰਦੀ। ਮੈਨੂੰ ਇਹ ਹੁੰਦਾ ਵੀ ਡੇਲੀ ਵੀਡੀਓ ਤੁਹਾਡੇ ਤੱਕ ਆਉਣੀ ਚਾਹੀਦੀ ਆ, ਹਨਾ, ਕਿਉਂਕਿ ਮੈਂ ਇਹ ਚੀਜ਼ ਮਿਸ ਨਹੀਂ ਕਰਨਾ ਚਾਹੁੰਦੀ। ਕਿਉਂਕਿ ਨਾ ਜਿਹੜਾ ਆਪਣਾ ਪਲ ਪਲ ਹੈਗਾ ਆਪਾਂ, ਮੈਂ ਮਤਲਬ ਤੁਹਾਡੇ ਸਾਹਮਣੇ ਆਉਣਾ ਚਾਹੁੰਦੀ ਹਾਂ ਵੀ ਮੈਨੂੰ ਹੁਣ ਦੇਖੋ, ਮੈਂ ਜਦੋਂ ਵੀਡੀਓ ਕਿਹਾ ਸੀਗਾ ਵੀ ਮੈਂ ਡੇਲੀ ਅਪਲੋਡ ਕਰੂੰਗੀ, ਤੇ ਮਤਲਬ ਇੱਕ ਮੇਰੀ ਭੈਣ ਨੇ ਕਮੈਂਟ ਕੀਤਾ, ਕਹਿੰਦੇ ਵੀ ਅਸੀਂ ਤਾਂ ਤੁਹਾਡੀ ਕਹਿੰਦੇ ਰੋਜ਼ ਵੇਟ ਕਰਦੇ ਹਾਂ ਵੀ ਕਦੇ ਨਾ ਕੋਈ ਵੀਡੀਓ ਪਾਉਂਗੇ, ਕੋਈ ਵੀਡੀਓ ਪਾਉਂਗੇ, ਹਨਾ। ਤੇ ਮਤਲਬ ਉਹਨਾਂ ਨੇ ਇੱਦਾਂ ਹੀ ਮੈਨੂੰ ਮਤਲਬ ਵੀਡੀਓ ਪਾਉਂਦੀ ਸਾਰ ਦੁਆਵਾਂ ਮੈਨੂੰ ਮਿਲਣੀਆਂ ਸ਼ੁਰੂ ਹੋ ਗਈਆਂ, ਰੱਬ ਭਲਾ ਕਰੇ, ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ, ਇਹ ਕਰੇ, ਹਨਾ। ਤੇ ਮਤਲਬ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ, ਸੱਚੀ ਕਹਿੰਦੀ ਹਾਂ ਵੀ ਮੈਂ ਤੁਹਾਡੇ ਦੋ ਬੋਲ ਸੁਣ ਕੇ ਨਾ ਮਤਲਬ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਯਾਰ। ਮਤਲਬ ਇੰਨਾ ਕੋਈ ਆਪਣਾ ਨਹੀਂ ਕਰਦਾ, ਮੈਂ ਸਹੀ ਗੱਲ ਦੱਸਾਂ, ਸੱਚੀ ਕਹਿੰਦੀ ਹਾਂ, ਮੈਨੂੰ ਅੱਜ ਤੱਕ ਕਿਸੇ ਤੋਂ ਇੰਨਾ ਪਿਆਰ ਨਹੀਂ ਮਿਲਿਆ ਜਿੰਨਾ ਮੈਨੂੰ ਤੁਹਾਡੇ ਤੋਂ ਮਿਲਿਆ, ਠੀਕ ਹੈ ਜੀ। ਬਾਕੀ ਰਹੀ ਗੱਲ ਕੰਮ ਦੀ, ਦੇਖੋ ਮੈਂ ਇਹ ਨਹੀਂ ਕਹਿੰਦੀ ਹੈਗੀ, ਦੇਖੋ ਮੈਨੂੰ ਮਤਲਬ ਮੇਰੇ ਮਨ 'ਚ ਬਿਲਕੁਲ ਨਹੀਂ ਹੈਗਾ ਵੀ ਕੋਈ ਸਟਿਚਿੰਗ ਸਿੱਖ ਰਿਹਾ। ਬਹੁਤ ਦੁਨੀਆ ਸਿੱਖ ਰਹੀ ਹੈ ਜੀ ਸਟਿਚਿੰਗ, ਸਿੱਖ ਸਿੱਖ ਕੇ ਵੀਡੀਓ ਵੀ ਅਪਲੋਡ ਕਰਨ ਲੱਗ ਗਏ, ਹਨਾ ਉਹ। ਪਰ ਮਤਲਬ ਮੈਂ ਇਹ ਚੀਜ਼ ਨਹੀਂ, ਮੈਂ ਕੋਈ ਚੀਜ਼ ਲੁਕਾਉਣਾ ਨਹੀਂ ਚਾਹੁੰਦੀ, ਮੈਂ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਠੀਕ ਆ। ਕਿਉਂਕਿ ਦੇਖੋ ਕੋਈ ਵੀ ਮਤਲਬ ਇਹ ਚੀਜ਼ ਚਾਹੁੰਦਾ ਨਹੀਂ ਹੁੰਦਾ ਹੈਗਾ ਵੀ ਅਸੀਂ ਕੋਈ ਗੁਣ ਅਗਲੇ ਨੂੰ ਦੱਸੀਏ, ਵੀ ਸਾਡਾ ਕੋਈ ਗੁਣ ਆਵੇ ਕਿਸੇ ਨੂੰ। ਪਰ ਲੇਕਿਨ ਮੈਂ ਇਹ ਚੀਜ਼ ਚਾਹੁੰਦੀ ਹਾਂ ਵੀ ਤੁਹਾਨੂੰ ਜਿਹੜੀ ਚੀਜ਼ ਮੈਂ ਕਰਦੀ ਹਾਂ ਉਹ ਚੀਜ਼ ਤੁਹਾਨੂੰ ਆਉਣੀ ਚਾਹੀਦੀ ਹੈ ਜ਼ਰੂਰ।
ਠੀਕ ਹੈ ਜੀ। ਕਿਉਂਕਿ ਤੁਸੀਂ ਆਪਣੀ ਕਿਸਮਤ ਦਾ ਖਾਣਾ, ਮੈਂ ਆਪਣੀ ਕਿਸਮਤ ਦਾ ਖਾਣਾ। ਮੈਨੂੰ ਇਹਦੇ ਵਿੱਚ ਕੋਈ ਡਰ ਨਹੀਂ, ਕੋਈ ਸ਼ੱਕ ਨਹੀਂ, ਕੋਈ ਮਤਲਬ ਕਿਸੇ ਵੱਲ ਉਹ ਨਹੀਂ ਹੈਗਾ ਵੀ ਕੋਈ ਮੇਰੀ ਵੀਡੀਓ ਦੇਖ ਕੇ ਕੋਈ ਆਪਣੀ ਵੀਡੀਓ ਅਪਲੋਡ ਕਰਦਾ। ਕਰੋ ਜੀ, ਵਧੀਆ ਕਰਕੇ ਦਿਖਾਓ ਦੁਨੀਆ ਨੂੰ ਕੰਮ ਵੀ ਅਸੀਂ ਵੀ ਕੁਛ ਹੈਗੇ ਆ, ਕਰਨੇ ਜੋਗੇ ਹੈਗੇ ਆ, ਠੀਕ ਆ। ਕਿਉਂਕਿ ਵੀਡੀਓਜ਼ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਬਸ ਆਪਾਂ ਨੇ ਵੀਡੀਓ ਬਣਾਤੀ ਬਸ, ਵੀ ਇਹ ਨਹੀਂ ਹੁੰਦਾ। ਦੇਖੋ, ਮੈਂ ਮਤਲਬ ਸਟਿਚਿੰਗ ਵਿੱਚ ਕਾਫੀ ਟਾਈਮ ਦੀ ਪਈ ਹੋਈ ਹਾਂ। ਮੈਨੂੰ ਜਦ ਕਿ ਆਪਣੇ ਆਪ ਨੂੰ ਇਹ ਨਹੀਂ ਸੀਗਾ ਵੀ ਮੈਂ ਤੁਹਾਨੂੰ ਵੀਡੀਓ ਅਪਲੋਡ ਕਰੂੰਗੀ, ਤੁਹਾਨੂੰ ਕੁਝ ਸਮਝ ਆਊਗਾ ਜਾਂ ਨਹੀਂ ਆਊਗਾ, ਹਨਾ। ਪਰ ਲੇਕਿਨ ਫਿਰ ਵੀ ਜਿਵੇਂ ਵੀ ਮੈਂ ਤੁਹਾਨੂੰ ਮਤਲਬ ਜਿਹੜੀ ਵੀ ਚੀਜ਼ ਸਮਝਾਉਣੀ ਆ, ਜਿਹੜੇ ਮੇਰੇ ਆਨਲਾਈਨ ਸਟੂਡੈਂਟ ਨੇ ਫਸਟ ਬੈਚ ਵਾਲੇ, ਠੀਕ ਆ, ਉਹ ਮੇਰੇ ਕੋਲ ਅਗਲੇ ਬੈਚ 'ਚ ਵੀ ਆ ਰਹੇ ਨੇ, ਠੀਕ ਆ। ਉਹਨਾਂ ਨੇ ਤਿੰਨ ਤਿੰਨ ਬੈਚ ਕਹਿੰਦੇ ਅਸੀਂ ਤੁਹਾਡੇ ਕੋਲ ਲਾਉਣੇ ਆ, ਤਿੰਨ ਤਿੰਨ ਚਾਰ ਚਾਰ ਬੈਚ ਲਾਉਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਓ, ਕਿਉਂਕਿ ਉਹਨਾਂ ਨੂੰ ਜੇ ਮੇਰਾ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਰਕੇ ਉਹ ਅਗਲੀ ਐਡਮਿਸ਼ਨ ਲੈ ਰਹੇ ਆ ਮੇਰੇ ਕੋਲ, ਠੀਕ ਹੈ। ਸਾਰੇ ਮੇਰੇ ਸਟੂਡੈਂਟ ਅੱਗੇ ਅੱਗੇ ਐਡਮਿਸ਼ਨ ਲੈ ਰਹੇ ਆ। ਤੇ ਬਾਕੀ ਰਹੀ ਗੱਲ ਇਹ, ਮੈਂ ਹੁਣ YouTube ਤੇ ਵੀਡੀਓ ਵੀ ਆਪਣੇ ਆਨਲਾਈਨ ਜਿਹੜੇ ਸਟੂਡੈਂਟ ਉਹਨਾਂ ਲਈ ਪਾਉਂਦੀ ਆ, ਜਿਹੜੇ ਮੇਰੇ ਫੋਲੋਵਰ ਨੇ, ਸਬਸਕ੍ਰਾਈਬਰ ਨੇ, ਉਹਨਾਂ ਲਈ ਪਾਉਂਦੀ ਆ। ਮੈਂ ਵੀਡੀਓ ਇਦਾਂ ਹੀ ਅਪਲੋਡ ਕਰਦੀ ਰਹੂੰਗੀ, ਬਰੀਕੀ ਚੀਜ਼ਾਂ ਵੀ ਤੁਹਾਨੂੰ ਮੈਂ ਦੱਸਦੀ ਰਹੂੰਗੀ। ਬਸ ਮੇਰੇ ਕੋਲ ਥੋੜ੍ਹਾ ਟਾਈਮ ਘੱਟ ਹੁੰਦਾ ਹੈ ਤੇ ਮੈਂ ਹੁਣ ਮਤਲਬ ਸਟਿਚਿੰਗ ਦਾ ਥੋੜ੍ਹਾ ਜਿਹਾ ਘੱਟ ਕਰਨਾ ਚਾਹੁੰਦੀ ਹਾਂ ਵੀ ਥੋੜ੍ਹਾ ਸਟਿਚਿੰਗ ਦਾ ਘਟਾ ਦੇਵਾਂ, ਕਿਉਂਕਿ ਮੈਂ ਜੇ ਸਟਿਚਿੰਗ ਦਾ ਘਟਾਉਂਗੀ ਤਾਂ ਤੁਹਾਨੂੰ ਸਿੱਖਣ ਨੂੰ A to Z ਸਾਰਾ ਮਿਲੂਗਾ, ਠੀਕ ਆ। ਕਿਉਂਕਿ ਮੈਨੂੰ ਇਹ ਹੁੰਦਾ ਵੀ ਮੈਂ ਸਟਿਚਿੰਗ ਦੇ ਚੱਕਰਾਂ 'ਚ ਥੋੜ੍ਹਾ ਜਿਹਾ ਨਾ ਮੈਂ ਫਿਰ ਵੀਡੀਓ ਬਣਾਉਣ 'ਚ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ, ਮੈਨੂੰ ਮਤਲਬ ਚੈਨ ਵੀ ਨਹੀਂ ਆਉਂਦਾ ਜਦ ਤੱਕ ਵੀਡੀਓ ਮੈਂ ਬਣਾਵਾਂ ਨਾ ਤੁਹਾਡੇ ਲਈ, ਹੈ ਨਾ। ਤੇ ਹੁਣ ਮੈਂ ਲੱਗੀ ਸੀਗੀ ਸੂਟ ਦੀ ਫਿਟਿੰਗ ਕਰਨ, ਹੈ ਨਾ। ਮੈਂ ਸੋਚਿਆ ਵੀ ਆਪਣੀਆਂ ਭੈਣਾਂ ਨਾਲ ਇਹ ਵੀਡੀਓ ਸ਼ੇਅਰ ਕਰ ਦੇਵਾਂ ਵੀ ਤੁਹਾਨੂੰ ਪਤਾ ਲੱਗ ਜਾਵੇ ਵੀ ਜਿਹੜਾ ਲਾਈਨਿੰਗ ਵਾਲਾ ਸੂਟ ਹੁੰਦਾ ਉਹਦੀ ਫਿਟਿੰਗ ਪ੍ਰੋਪਰ ਕਿੱਦਾਂ ਆਉਂਦੀ ਆ, ਹਨਾ। ਤੇ ਜੇ ਕੋਈ ਵੀ ਕਮੀ ਪੇਸ਼ੀ ਹੁੰਦੀ ਆ ਤਾਂ ਉਹ ਮੈਂ ਇਹਦੇ ਵਿੱਚ ਤੁਹਾਨੂੰ ਮੈਂ ਬਰੀਕੀ ਬਰੀਕੀ ਚੀਜ਼ਾਂ ਸਾਰੀਆਂ ਦੱਸਾਂਗੀ। ਤੇ ਹੁਣ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ, ਮੇਰੀ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਠੀਕ ਆ। ਤੇ ਆਜੋ ਹੁਣ ਆਪਾਂ ਕਰਦੇ ਹਾਂ ਜੀ ਫਿਟਿੰਗ, ਠੀਕ ਆ। ਤੇ ਦੇਖੋ ਹੁਣ ਆਪਾਂ ਨੇ ਕਰਨੀ ਹੈ ਜੀ ਫਿਟਿੰਗ। ਤੇ ਜਿਵੇਂ ਹੁਣ ਦੇਖੋ ਜੀ, ਮੈਂ ਨਿਸ਼ਾਨੀ ਲਾ ਕੇ ਰੱਖੀ ਹੋਈ ਹੈ, ਇਹ ਲਾਈਨਿੰਗ ਵਾਲੀ ਸ਼ਰਟ ਹੈ, ਹਨਾ। ਤੇ ਨਾ ਤਾਂ ਇਹਨੇ ਵਧਣਾ ਹੈ, ਹਨਾ, ਕੋਈ ਵੀ ਮਤਲਬ ਜਿਵੇਂ ਹੁਣ ਕਹਿੰਦੇ ਕਈ ਵਾਰ ਕੱਪੜਾ ਹਲਕਾ ਹੁੰਦਾ ਹੈ, ਹਨਾ, ਥੋੜਾ ਸਟ੍ਰੈਚੇਬਲ ਜਿਹਾ ਹੁੰਦਾ, ਉਹਦੇ ਕਰਕੇ ਨਾ ਮਤਲਬ ਫਿਟਿੰਗ ਪ੍ਰੋਪਰ ਆ ਜਾਂਦੀ ਆ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਵੇਂ ਕਸਟਮਰ ਦੀ ਹੈਗੀ ਆ ਜੀ 20.5 ਬ੍ਰੈਸਟ, ਠੀਕ ਹੈ ਜੀ, 20.5 ਆ, ਤਾਂ ਆਪਾਂ ਨੇ ਉਰੇ ਤੋਂ ਕੀ ਕਰਨਾ, ਉਰੇ ਤੋਂ 21 ਲੈ ਲੈਣੀ ਹੈ, ਠੀਕ ਆ। 20.5 ਆ, 21 ਲੈ ਲੈਣੀ, ਅੱਧਾ ਇੰਚ ਉੱਪਰ ਲੈ ਲੈਣੀ ਹੈ, ਠੀਕ ਹੈ ਜੀ। ਅੱਗੇ ਆ ਗਈ ਜੀ ਕਮਰ। ਕਮਰ ਤੁਸੀਂ ਕਿੱਥੋਂ ਨਾਪਣੀ ਆ? ਉਰੇ ਤੋਂ ਕਮਰ ਨਾਪਣੀ ਆ, ਠੀਕ ਆ। ਕਮਰ ਹੈਗੀ ਆ ਜੀ 19। ਦੇਖੋ ਉਰੇ ਨਿਸ਼ਾਨੀ ਆਪਣੀ ਪੂਰੀ ਆ ਗਈ, ਇਧਰੋਂ ਵੀ ਤੇ ਇਧਰੋਂ ਵੀ, ਠੀਕ ਆ। ਆਪਾਂ ਨੇ ਮਤਲਬ ਪਲੇਟ ਦੇ ਨੀਚੇ ਤੋਂ ਫਿਟਿੰਗ ਨਾਪਣੀ ਆ। ਉਸ ਤੋਂ ਬਾਅਦ ਹਿੱਪ, ਹਿੱਪ ਹੈਗੀ ਆ ਜੀ 22, ਠੀਕ ਹੈ ਜੀ। 22 ਕਿੰਨੀ ਆਪਾਂ ਨੇ ਕਿੰਨੀ ਰੱਖੀ ਆ, 22 ਤੋਂ 2 ਪੁਆਇੰਟ ਉੱਪਰ, ਠੀਕ ਹੈ। ਇਦਾਂ ਤੁਸੀਂ ਫਿਟਿੰਗ 'ਚ ਕਰਨਾ ਹੈ, ਲਾਈਨਿੰਗ ਵਾਲੇ ਸੂਟ 'ਚ ਇੰਨੀ ਕੁ ਮਤਲਬ ਲੂਜ਼ਿੰਗ ਦੇਣੀ ਆ ਤੁਸੀਂ। ਤੇ ਹੁਣ ਜਿਹੜੀ ਆਪਾਂ ਸਿਲਾਈ ਲਾਉਣ ਲੱਗੇ ਆ, ਤੁਸੀਂ ਸਿਲਾਈ ਦੇਖੋ ਮੈਂ ਕਿੱਦਾਂ ਲਾ ਰਹੀ ਆ। ਪਹਿਲਾਂ ਤਾਂ ਜਿਹੜਾ ਤੁਸੀਂ ਕਹਿ ਰਹੇ ਆ ਵੀ ਬੈਕ, ਜਿਹੜਾ ਬੈਕ ਵਾਲਾ ਗਲਾ ਸਾਡਾ ਪਿੱਛੇ ਨੂੰ ਪੈ ਜਾਂਦਾ ਹੈ, ਖਿੱਚ ਪੈਂਦੀ ਹੈ, ਠੀਕ ਆ। ਦੇਖੋ ਇਹਦੇ ਵਿੱਚ ਦੋ ਕਾਰਨ ਹੁੰਦੇ ਆ। ਇੱਕ ਤਾਂ ਜਦੋਂ ਤੁਸੀਂ ਪਲੇਟ ਉੱਚੀ ਪਾ ਦਿੰਦੇ ਆ ਤਾਂ ਕਰਕੇ ਬੈਕ ਗਲਾ ਪਿੱਛੇ ਨੂੰ ਜਾਣ ਲੱਗ ਜਾਂਦਾ। ਦੂਜੀ ਗੱਲ ਇਹ ਆ, ਤੁਸੀਂ ਕੀ ਕਰਨਾ, ਫਿਟਿੰਗ ਕਰਨ ਤੋਂ ਪਹਿਲਾਂ ਅੱਧਾ ਅੱਧਾ ਇੰਚ ਇਹ ਡਾਊਨ ਕਰਨਾ, ਠੀਕ ਹੈ ਜੀ। ਇੰਨਾ ਇੰਨਾ ਡਾਊਨ ਕਰਨਾ ਹੈ ਤੁਸੀਂ ਫਰੰਟ ਪੱਲਾ, ਠੀਕ ਆ। ਤੇ ਇੱਥੋਂ ਤੁਸੀਂ ਸਿਲਾਈ ਲਾਉਣੀ ਸਟਾਰਟ ਕਰਨੀ ਆ। ਤੇ ਬਾਕੀ ਜਿੰਨਾ ਜਿੰਨਾ ਸਾਈਡਾਂ ਤੇ ਕੱਪੜਾ ਬਚਦਾ ਉਨਾ ਉਨਾ ਹੀ ਕੱਪੜਾ ਕੱਢਣਾ ਦੋਨਾਂ ਸਾਈਡਾਂ ਤੋਂ, ਠੀਕ ਆ। ਇੱਧਰ ਵੀ ਆਪਣਾ ਇੰਨਾ ਬਚ ਗਿਆ ਤੇ ਇੱਧਰ ਵੀ ਆਪਣਾ ਇੰਨਾ ਬਚ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਸਿਲਾਈ ਲਾਉਣੀ ਸਟਾਰਟ ਕਰਨੀ ਹੈ ਉਰੇ ਤੋਂ, ਤੇ ਇੱਥੋਂ ਸ਼ੇਪ ਦੇਣੀ ਆ ਫਿਟਿੰਗ ਦੀ, ਠੀਕ ਹੈ। ਆਹ ਪਲੇਟ ਚਾਹੇ ਤੁਸੀਂ ਨੀਚੇ ਕਰ ਦਿਓ ਚਾਹੇ ਉੱਪਰ ਕਰ ਦਿਓ, ਤੁਹਾਡੀ ਆਪਣੀ ਇੱਛਾ, ਕੋਈ ਚੱਕਰ ਨਹੀਂ ਇਹਦੇ ਵਿੱਚ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਹੈ। ਚਾਹੇ ਤੁਸੀਂ ਨੀਚੇ ਕਰ ਦਿਓ ਚਾਹੇ ਉੱਪਰ ਕਰ ਦਿਓ। ਦੇਖੋ ਇੱਦਾਂ ਇੱਦਾਂ ਸਿਲਾਈ ਲੈ ਆਉਣੀ ਤੇ ਸਿਲਾਈ ਨਿਸ਼ਾਨੀ ਦੇ ਅੰਦਰਲੀ ਸਾਈਡ ਨਹੀਂ ਰੱਖਣੀ ਹੈ, ਨਿਸ਼ਾਨੀ ਤੋਂ ਬਾਹਰਲੀ ਸਾਈਡ ਰੱਖਣੀ ਹੈ, ਠੀਕ ਆ। ਉਰੇ ਤੋਂ ਫੇਰ ਇਹਨੂੰ ਵਾਪਸ ਲੈ ਜਾਣਾ। 19 ਆਪਾਂ ਨੇ 19 ਦੀ ਨਿਸ਼ਾਨੀ ਉਰੇ ਲਾਈ ਤੀ ਨਾ, 19 ਤੋਂ 2 ਪੁਆਇੰਟ ਉੱਪਰ ਲਾਈ ਆ, ਠੀਕ ਆ। ਤੁਸੀਂ ਐਦਾਂ ਹੀ ਲਾਉਣੀ ਆ, ਲਾਈਨਿੰਗ ਵਾਲੇ ਸੂਟ 'ਚ ਤੁਸੀਂ 2 ਪੁਆਇੰਟ ਉੱਪਰ ਲਾਉਣੀ ਆ। ਠੀਕ ਹੈ ਜੀ। ਦੂਜੀ ਸਾਈਡ ਵੀ ਤੁਸੀਂ ਸੇਮ ਉਰੇ ਤੋਂ, ਠੀਕ ਹੈ ਜੀ, ਐਦਾਂ ਸਿਲਾਈ ਲਾ ਕੇ। ਤੇ ਆਹ ਚੀਜ਼ ਹੈ ਨਾ ਜਿਹੜੀ ਮੇਨ ਚੀਜ਼, ਇਹ ਤੁਸੀਂ ਕਟਿੰਗ ਕਰਨੀ ਹੈ, ਕਿਉਂਕਿ ਮੈਨੂੰ ਕਾਲਾਂ ਵੀ ਬਹੁਤ ਆਉਂਦੀਆਂ ਵੀ ਇਹ ਕਟਿੰਗ ਕਰਨੀ ਹੈ ਜਾਂ ਇੱਦਾਂ ਹੀ ਰੱਖਣੀ ਹੈ, ਠੀਕ ਹੈ। ਹਲਕੀ ਹਲਕੀ ਸ਼ੇਪ ਦੇ ਕੇ ਇੱਦਾਂ ਕਟਿੰਗ ਕਰ ਦੇਣੀ ਹੈ। ਤੇ ਜਿਹੜੀ ਆਪਾਂ ਨੇ ਸਾਈਡ ਤੇ ਕੱਪੜਾ ਛੱਡਿਆ ਇਹ ਵੀ ਕਟਿੰਗ ਕਰ ਦੇਣਾ।
ਠੀਕ ਹੈ ਜੀ, ਬਸ ਇਹਨੂੰ ਹੁਣ ਆਪਾਂ ਨੇ ਸਿੱਧਾ ਕਰ ਲੈਣਾ ਤੇ ਫਿਟਿੰਗ ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ ਹਾਂ ਹੁਣੇ। ਤੇ ਹਾਂਜੀ, ਹੁਣ ਆਪਾਂ ਨੇ ਉਰੇ ਤੋਂ ਫਿਟਿੰਗ ਨਾਪ ਕੇ ਦੇਖਣੀ ਹੈ। ਦੇਖੋ 21 ਤਿਆਰ ਹੋ ਗਈ ਨਾ, 21 ਤੋਂ 2 ਪੁਆਇੰਟ ਉੱਪਰ ਹੋ ਗਈ, ਠੀਕ ਆ, ਕਿਉਂਕਿ ਲਾਈਨਿੰਗ ਵਾਲੇ 'ਚ ਥੋੜੀ ਜਿਹੀ ਲੂਜ਼ਿੰਗ ਹੋਣੀ ਚਾਹੀਦੀ ਆ। ਦੇਖੋ ਜੀ 19, 19 ਤੋਂ 2 ਪੁਆਇੰਟ ਉੱਪਰ, ਠੀਕ ਆ। ਜਦੋਂ ਤੁਸੀਂ ਸਿੱਧਾ ਕਰਨਾ ਨਾ, ਇਦਾਂ ਫਿਟਿੰਗ ਤੁਹਾਡੀ ਆਉਣੀ ਚਾਹੀਦੀ ਆ, ਫਿਰ ਤੁਹਾਡੀ ਜਿਹੜੀ ਲਾਈਨਿੰਗ ਵਾਲੇ ਸੂਟ ਦੀ ਫਿਟਿੰਗ ਹੈ ਨਾ, ਉਹ ਪ੍ਰੋਪਰ ਸਹੀ ਆ ਜਾਊਗੀ, ਠੀਕ ਹੈ ਜੀ। ਅੱਜ ਲਈ ਇਹੀ ਸੀਗਾ। ਤੇ ਬਾਕੀ ਜਿਹੜੀ ਆਪਾਂ ਬਾਜੂ ਜੜਨੀ ਆ, ਉਹਦੀ ਆਪਾਂ ਰੀਲ ਪਾਵਾਂਗੇ, ਸ਼ਾਰਟ ਪਾਵਾਂਗੇ, ਉਹ ਤੁਸੀਂ ਜ਼ਰੂਰ ਦੇਖ ਲਿਓ, ਕਿਉਂਕਿ ਬਾਜੂ ਕਿਵੇਂ ਜੜੀ ਜਾਂਦੀ ਆ, ਕਿਉਂਕਿ ਬਾਜੂ ਜੜਨ 'ਚ ਵੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਆ। ਉਹਦੇ ਵਿੱਚ ਕੀ ਹੁੰਦਾ, ਕਈ ਵਾਰੀ ਮੋਢਾ ਵੱਜ ਜਾਂਦਾ, ਕਈ ਵਾਰੀ ਬਾਂਹ ਵੱਜ ਜਾਂਦੀ ਆ। ਪਲੀਜ਼ ਉਹ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਉਹਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਹੈਲਪ ਹੋ ਜਾਣੀ ਆ। ਤੇ ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।